ਪ੍ਰੀਤੀ, ਬਣ ਗਈ ਚਾਹ ਤੇ ਲੈ ਆ ਹਾਂ।
ਹਾਂਜੀ। ਆ ਲਓ।
ਅੱਜ ਕੀ ਧਰਨਾ ਧਰਨਾ ਆਪਾਂ?
ਦੱਸ ਦੋ ਕੀ ਬਣਾਉਣਾ ਵਾ, ਬਣਾ ਲੂੰਗੀ।
ਹਾਂਜੀ, ਚਾਹ ਪੀਂਦਾ ਜੇ?
ਹਾਂ, ਪੀਣੀ ਤੁਸੀਂ?
ਪੀ ਲੈਨੇ ਆ।
ਹੈਗੀ ਹੋਰ?
ਹਾਂਜੀ।
ਉਹ ਆਇਆ ਮਨਦੀਪ ਦਾ ਫੋਨ ਮੰਮਾ।
ਆਇਆ?
ਹਾਂਜੀ।
ਕੀ ਕਹਿੰਦੇ?
ਪਹੁੰਚ ਗਈ ਵਧੀਆ, ਠੀਕ ਠਾਕ।
ਅੱਛਾ, ਠੀਕ ਹੈ, ਮੈਨੂੰ ਤਾਂ ਤੁਹਾਡੀ ਟੈਨਸ਼ਨ ਜੀ।
ਨਹੀਂ, ਟੈਨਸ਼ਨ ਨਹੀਂ, ਆਂਦੀ ਮੇਰੀ ਆ ਗਈ ਸੀ ਸਹੇਲੀ।
ਅੱਛਾ।
ਤੇ ਉਹ ਲੈ ਗਈ ਉਹਨੂੰ।
ਚਲ ਠੀਕ।
ਚੱਲ ਵਧੀਆ ਹੋ ਗਿਆ।
ਹਾਂਜੀ, ਤੇ ਮੈਂ ਉਹਨੂੰ ਕਿਹਾ ਮੈਂ ਬਾਹਰ ਆਇਆ ਤੇ ਘਰ ਚੱਲਣਾ, ਫਿਰ ਕਾਲ ਕਰੀ।
ਅੱਛਾ।
ਮੰਮੀ ਨਾਲ ਚਾਚੀ ਨਾਲ ਗੱਲ ਕਰਾਉਂਗੀ।
ਅੱਛਾ।
ਕਹਿੰਦੀ ਠੀਕ, ਹਾਂ, ਲਊਗੀ।
ਅੱਛਾ।
ਹਾਂ।
ਚਲੋ ਆਹ ਫੜ ਲਾ ਚਾਹ ਤੇ ਮੈਂ ਹੋਰ ਲੈ।
ਪੀ ਲਓ ਤੁਸੀਂ।
ਕੋਈ ਨਹੀਂ, ਮੈਂ ਲੈ ਆਉਂਦੀ ਇੱਥੋਂ। ਫੜੋ ਦੀਦੀ ਤੁਸੀਂ।
ਤੇਰੇ ਜੋਗੀ ਹੈਗੀ ਆ?
ਹਾਂਜੀ, ਹਾਂਜੀ।
ਚੱਲ ਚੰਗਾ ਹੋਇਆ, ਮੈਨੂੰ ਤਾਂ ਟੈਨਸ਼ਨ ਜੀ ਹੋਈ ਆ।
ਨਾ, ਮੈਨੂੰ ਵੀ ਪਹਿਲਾਂ ਮੈਂ ਕਿਹਾ ਇਹਨੂੰ ਸ਼ਾਇਦ ਪਤਾ ਹੀ ਨਾ ਲੱਗੇ।
ਨਹੀਂ, ਉਹ ਕੁੜੀ ਆਈ ਲੈਣ ਗਾੜੀ?
ਹਾਂਜੀ, ਹਾਂਜੀ, ਉਹ ਲੈਣ ਆ ਗਈ ਉੱਥੋਂ।
ਅੱਛਾ, ਠੀਕ।
ਉਹ ਲੈ ਗਈ ਆਪਣੇ ਘਰ। ਕਹਿੰਦੀ ਥਕਾਵਟ ਜੀ ਬੜੀ ਹੋ ਗਈ ਆ।
ਹੁਣ ਕਹਿਣਾ ਇੱਕ ਵਾਰੀ ਫੋਨ ਲਾ ਕੇ ਗੱਲ ਕਰ ਲੈ ਸਾਡੇ ਨਾਲ, ਫਿਰ ਕਰ ਲਈ ਰੈਸਟ।
ਨਹੀਂ ਆਖਿਆ, ਉਹ ਗੱਲ ਤੇ ਮੈਂ ਆਖੀ ਆ, ਕਹਿੰਦੇ ਇਹਨੂੰ ਕਰਦੇ।
ਕੋਈ ਨਹੀਂ, ਉਹ ਵੀ ਚੁੱਕ ਕੇ ਪਾ ਲੈਣੀ।
ਹਾਂ, ਮੈਂ ਚੌਲ ਬਣਾ ਲਈ ਥੋੜੇ ਜਿਹੇ।
ਬਣਾ ਲਓ।
ਮੰਮਾ, ਫੋਨ ਆਉਂਦਾ ਜੀ ਮਨਦੀਪ ਦਾ, ਕਰ ਲਓ ਗੱਲ।
ਲਿਆ ਕਰਾ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਵਧੀਆ ਮੰਮਾ ਜੀ।
ਹਾਂ, ਹੋਰ ਪਹੁੰਚ ਗਈ ਠੀਕ ਠਾਕ?
ਹਾਂਜੀ, ਵਧੀਆ ਪਹੁੰਚ ਗਈ।
ਅੱਛਾ ਅੱਛਾ, ਆਈ ਸੀ ਫਿਰ ਉਹ ਫਰੈਂਡ ਤੇਰੀ ਲੈਣ?
ਹਾਂਜੀ, ਆਈ ਸੀ ਮੰਮਾ ਜੀ।
ਅੱਛਾ ਅੱਛਾ, ਠੀਕ ਆ। ਹੋਰ ਸਭ? ਹਾਂ, ਠੀਕ ਠਾਕ ਪੁੱਤ, ਠੀਕ ਠਾਕ, ਵਧੀਆ। ਮੇਰਾ ਧਿਆਨ ਜਿਹਾ ਸੀ, ਮੈਂ ਫੋਨ ਹੀ ਨੀ ਲਾਇਆ ਇਹਨੂੰ ਜਾ ਕੇ।
ਨਹੀਂ ਨਹੀਂ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ, ਵਧੀਆ ਵਧੀਆ ਪਹੁੰਚ ਗਏ।
ਅੱਛਾ, ਠੀਕ ਠੀਕ ਆ। ਤੇ ਫੋਨ ਪੁੱਤ ਕਰਦੀ ਰਹੀਂ, ਇੱਕ ਟਾਈਮ ਫੋਨ ਰੋਜ਼ ਕਰਨਾ ਵਾ ਤੂੰ ਸਾਨੂੰ, ਠੀਕ ਆ?
ਹਾਂਜੀ ਮੰਮਾ।
ਆਹੋ, ਨਹੀਂ ਤੇ ਧਿਆਨ ਰਹਿੰਦਾ ਵਿੱਚ ਫਿਰ। ਆ ਕਰ ਲੈ ਚਾਚੀ ਆਪਣੀ ਨਾਲ ਵੀ ਗੱਲ।
ਹਾਂਜੀ, ਕਰਾ ਲਓ ਚਾਚੀ।
ਹੈਲੋ।
ਹੈਲੋ, ਹਾਂਜੀ ਚਾਚੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ, ਠੀਕ। ਪਹੁੰਚ ਗਈ ਟਾਈਮ ਨਾਲ?
ਹਾਂਜੀ, ਵਧੀਆ ਪਹੁੰਚ ਗਈ।
ਅੱਛਾ, ਠੀਕ ਆ। ਹੋਰ ਕੀ ਕਰਨ ਦੇ?
ਕੁਛ ਨਹੀਂ, ਥਕਾਵਟ ਜਿਹੀ ਹੋਈ ਸੀ ਤੇ ਰੈਸਟ ਕਰਨ ਲੱਗੀ ਸੀ।
ਅੱਛਾ ਅੱਛਾ, ਠੀਕ ਹੈ, ਕੋਈ ਨਹੀਂ, ਕਰ ਲਾ ਰੈਸਟ। ਹੋਰ?
ਹਾਂਜੀ, ਬਸ ਵਧੀਆ।
ਠੀਕ ਆ। ਦੀਦੀ ਨੇ ਗੱਲ ਕਰਦੀ ਕਰਦੀ ਨੇ ਫੋਨ ਕੱਟਤਾ ਆਪਣਾ।
ਕੱਟਿਆ ਗਿਆ ਹੋਣਾ ਵਾ।
ਉਹ ਕੱਟਿਆ ਗਿਆ ਹੋਣਾ ਵਾ, ਥੱਕੀ ਥੁੱਕੀ ਵਾ, ਸਫ਼ਰ ਤੁਹਾਨੂੰ ਪਤਾ ਬੜਾ ਸੀ। ਤਾਂ ਕਰਕੇ।
ਚੱਲ ਏਦਾਂ ਲਾਊਗੀ ਫੋਨ, ਤੂੰ ਇਹਨੂੰ ਕੀ ਇਸ ਤਰ੍ਹਾਂ ਕੱਟਿਆ ਨਾ ਕਰ, ਗੱਲ ਤੇ ਪੂਰੀ
ਗੱਲ ਤੇ ਪੂਰੀ ਕਰ ਲਿਆ ਕਰ, ਟੈਨਸ਼ਨ ਜੀ ਪੈ ਜਾਂਦੀ ਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਹੂੰਗਾ।
ਆਹੋ।
ਉਹ ਥੱਕੀ ਥੁੱਕੀ, ਦਿਹਾੜੀ ਡੰਗ ਹੋਣਾ, ਫਿਰ ਹੋ ਜੂਗੀ ਠੀਕ ਆ।
ਆਹੋ, ਉਹ ਤੇ ਹੈ ਹੀ।
ਆਹੋ, ਉਹ ਤੇ ਹੈ ਹੀ ਆ।
ਸਫ਼ਰ ਕਰਕੇ ਗਈ ਹੈ।
ਠੀਕ ਠੀਕ ਹੈ।
ਚਲੋ ਮੈਂ ਬਣਾ ਲਾਂ ਦਾਲ।
ਬਣਾ ਲੈ। ਚੌਲ ਹੀ ਬਣਾਉਣੇ ਨਾਲ, ਰੋਟੀ ਨੂੰ ਨਹੀਂ ਜੀ ਕਰਦਾ।
ਠੀਕ ਆ।
ਹਾਂ।
ਫੋਨ ਲਾਵਾਂ ਹਾਂ ਮਨਦੀਪ ਨੂੰ, ਕਿੰਨੇ ਦਿਨ ਹੋ ਗਏ ਆ ਫੋਨ ਹੀ ਨਹੀਂ ਕੀਤਾ, ਨਾ ਹੀ ਚੁੱਕਦੀ ਆ।
The number you're calling is currently switched off. Please try later.
ਹਾਂ, ਸਵਿਚ ਆਫ ਕੀਤਾ।
The number you're calling is currently switched off. Please try later. जिस नंबर से आप संपर्क करना चाहते हैं वो अभी
ਆਤੀ ਹੋ ਗਈ।
Currently switched off. Please try later. जिस नंबर से आप संपर्क करना चाहते हैं वो अभी स्विच ऑफ है।
ਫੋਨ ਹੀ ਬੰਦ ਕਰਕੇ ਬੈਠੀ ਹੈ, ਫੋਨ ਹੀ ਨਹੀਂ ਚੁੱਕਦੀ, ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ। ਹੁਣ ਤੇ ਸਵਿਚ ਆਫ ਹੀ ਕਰਤਾ।
ਸੁਖਜੀਤ, ਆਇਆ ਫੋਨ ਕੋਈ ਮਨਦੀਪ ਦਾ ਕਿ ਨਹੀਂ?
ਨਹੀਂ ਚਾਚੀ ਜੀ, ਉਹਨੇ ਨਹੀਂ ਫੋਨ ਚੁੱਕਿਆ, ਨਾ ਹੀ ਉਹਨੇ ਕੀਤਾ, ਉਹਦਾ ਸਵਿਚ ਆਫ ਆਈ ਜਾਂਦਾ। ਤੇ ਮਾਤਾ ਵੇਖ ਲਓ ਕਿ ਟੈਨਸ਼ਨ ਨਾਲ ਪਈ
ਉਹ ਮੰਮੀ ਤੇਰੀ ਅੱਗੇ ਟੈਨਸ਼ਨ ਨਾ ਪਈ ਆ, ਬਿਮਾਰ ਹੋ ਗਈ ਉਹ।
ਤੇ ਉਹਨੂੰ ਨਾ ਦੱਸਿਓ ਜੇ ਹੁਣ ਕੁਝ ਵੀ।
ਫੋਨ ਨਹੀਂ ਆਉਣ ਡਿਆ।
ਆਪਾਂ ਨਾ ਕੁਝ ਕਰੀਏ।
ਤੇ ਉਹ ਤਾਂ ਮੈਨੂੰ ਪੁੱਛਦੀ ਆ ਤੇ ਮੈਂ ਕਿਹਾ ਪਤਾ ਨਹੀਂ ਆਉਂਦਾ ਹੋਣਾ ਵਾ, ਤੇ ਸੋਚੀ ਬੰਦ ਪਰ ਉਹਦਾ ਆਈ ਜਾਂਦਾ, ਕੀ ਪਤਾ ਕੀ ਗੱਲ ਹੋ ਗਈ ਆ।
ਤੇ ਹੁਣ ਕੀ ਕਰੀਏ?
ਹੁਣ ਆਪਣਾ ਦਵਾਈ ਲੈਣ ਜਾਂਦੇ ਆ ਤੇ ਮੈਂ ਬਾਹਰੋਂ ਆਣ ਕੇ ਉਹਨੂੰ ਆਖੂੰਗੀ ਕਿ ਦੀਦੀ ਉਹਦਾ ਫੋਨ ਆਇਆ ਸੀ ਤੇ ਉਹਨੇ ਮੇਰੇ ਨਾਲ ਗੱਲ ਕੀਤੀ ਤੇ ਕਹਿੰਦੀ ਮੈਂ ਲਾ ਦਿਆ ਕਰੂੰਗੀ ਤੇ ਇਸ ਤਰ੍ਹਾਂ ਮੈਂ ਹਾਂ
ਅੱਛਾ। ਆਹੋ, ਇਹਨਾਂ ਨੂੰ ਕਹਿ ਦਿਓ ਵੀ ਉਹ ਕਹਿੰਦੀ ਮੈਂ ਜ਼ਿਆਦਾ ਕਾਲਜ ਵੀ ਜਾਣਾ ਹੁੰਦਾ, ਕੰਮ ਵੀ ਹੁੰਦਾ ਵਾ।
ਕਾਲਜ ਵੀ ਜਾਣਾ ਹੁੰਦਾ, ਕੰਮ ਵੀ ਕਰਨਾ ਹੁੰਦਾ, ਤਾਂ ਤੇ ਮੈਂ ਫ੍ਰੀ ਨਹੀਂ ਸੀ ਤੇ ਤਾਂ ਕਰਕੇ ਨਹੀਂ ਮੈਂ ਲਾਇਆ।
ਤੇ ਹਾਂ, ਇੰਨੇ ਨਾਲ ਇਹਨਾਂ ਦਾ ਮਨ ਜਿਹਾ ਥੋੜਾ ਖਲੋ ਜੂਗਾ।
ਹਾਂ ਹਾਂ, ਚੱਲ ਆਪਾਂ ਜਾਂਦੇ ਆ ਤੇ ਦਵਾਈ ਲੈ ਆਈਏ ਨਾਲੇ।
ਹਾਂ ਚਲੋ, ਆਪਾਂ ਦਵਾਈ ਲੈਣ ਚੱਲੇ ਹਾਂ। ਦੱਸ ਦਿਓ ਮਾਤਾ ਨੂੰ ਵੀ ਦਵਾਈ ਲੈਣ ਚੱਲੇ ਹਾਂ।
ਹਾਂ ਹਾਂ, ਠੀਕ ਹੈ। ਹਾਂਜੀ ਦੀਦੀ, ਕਿੱਦਾਂ, ਠੀਕ ਜੋ?
ਹਾਂ, ਠੀਕ ਆ। ਲੈ ਆਈ ਦਵਾਈ ਤੂੰ?
ਤੇ ਉਹ ਹਾਂਜੀ, ਲੈ ਆਈ ਆ।
ਅੱਛਾ, ਠੀਕ ਆ।
ਤੇ ਉਹ ਆਇਆ ਸੀ ਮਨਦੀਪ ਦਾ ਫੋਨ ਸਾਨੂੰ ਰਾਹ 'ਚ।
ਆਇਆ ਹੈ?
ਹਾਂਜੀ, ਆਇਆ ਸੀ।
ਤੂੰ ਉਹਨੂੰ ਕਹਿਣਾ ਸੀ ਇੰਨੇ ਦਿਨ ਚਿਰ ਹੋ ਗਿਆ, ਤੂੰ ਫੋਨ ਨਹੀਂ ਕਰਦੀ।
ਉਹ ਆਂਦੀ ਕਿ ਮੈਂ ਕਾਲਜ ਕੁਲਜ ਜਾਂਦੀ ਆ ਤੇ ਫੋਨ ਉੱਥੇ ਮੈਨੂੰ ਫੜਨ ਨਹੀਂ ਦਿੰਦੇ, ਜਮ੍ਹਾਂ ਕਰ ਲੈਂਦੇ ਆ ਉਹ।
ਅੱਛਾ। ਅੱਛਾ।
ਹਾਂਜੀ, ਤੇ ਕਹਿੰਦੀ ਨਾਲੇ ਮੈਂ ਥੋੜਾ ਜਿਹਾ ਬਿਜੀ ਸੀ ਤੇ ਮੈਂ ਤਾਂ ਕਰਕੇ ਨਹੀਂ ਲਾਇਆ।
ਤੇ ਤੂੰ ਕਹਿਣਾ ਸੀ ਮੰਮੀ ਨਾਲ ਵੀ ਗੱਲ ਕਰ।
ਮੈਂ ਇਹ ਆਖਿਆ, ਮੈਂ ਆਂਦੀ ਰਾਤ ਨੂੰ ਲਾ ਕੇ ਤੇ ਮੈਂ ਗੱਲ ਕਰ ਲੂੰਗੀ, ਮੈਂ ਕਿਹਾ ਮੰਮੀ ਤੇਰੀ ਠੀਕ ਨਹੀਂ ਆ, ਉਹ ਟੈਨਸ਼ਨ ਲੈਂਦੀ।
ਉਦਾਂ ਉਹਦੀ ਕੰਮ ਤੇ ਵੀ ਜਾਂਦੀ ਆ ਨਾ।
ਕੰਮ ਤੇ ਵੀ ਜਾਂਦੀ, ਕਾਲਜ ਵੀ ਜਾਂਦੀ, ਘਰ ਦਾ ਵੀ ਤੁਹਾਨੂੰ ਪਤਾ ਕਰਨਾ ਹੁੰਦਾ ਵਾ, ਤੇ ਆਂਦੀ ਇਸ ਕਰਕੇ ਮੇਰੇ ਕੋਲ ਲੱਗਾ ਨਹੀਂ।
ਹੂੰ।
ਕੋਈ ਨਹੀਂ, ਮੰਮੀ ਨਾਲ ਰਾਤ ਨੂੰ ਗੱਲ ਕਰ ਲੂੰਗੀ ਮੈਂ ਫੋਨ ਲਾ ਕੇ।
ਕਰੂਗੀ, ਲਾਊਗੀ ਅੱਜ?
ਹਾਂਜੀ, ਆਂਦੀ ਲਾਉਂਗੀ।
ਤੁਸੀਂ ਟੈਨਸ਼ਨ ਨਾ ਲਓ,
ਲਾ ਦੇ ਚੱਲ।
ਟੈਨਸ਼ਨ ਨਾ ਲਓ, ਆਂਦੀ ਕੋਈ ਨਹੀਂ ਮੈਂ ਲਾਇਆ ਕਰੂੰਗੀ, ਮੇਰੇ ਤੋਂ ਲੱਗਾ ਹੀ ਨਹੀਂ ਆ ਫੋਨ।
ਲਾਓ।
ਕਹਿੰਦੀ ਰਾਤ ਨੂੰ ਲਾਉਂਗੀ।
ਅੱਛਾ।
ਹਾਂਜੀ, ਕਰੂਗੀ ਗੱਲ ਤੁਹਾਡੇ ਨਾਲ।
ਤੁਸੀਂ ਟੈਨਸ਼ਨ ਫ੍ਰੀ ਹੋ ਜਾਓ, ਐਵੇਂ ਇੰਨੀ ਟੈਨਸ਼ਨ ਨਾ ਲਓ।
ਹਾਂ।
ਟੈਨਸ਼ਨ ਤੇ ਬਹੁਤ ਹੁੰਦੀ ਆ, 2 ਮਹੀਨੇ ਹੋ ਗਏ ਉਹਨੇ ਗੱਲ ਨਹੀਂ ਕੀਤੀ ਚੱਜ ਨਾਲ।
ਗੱਲ ਨਹੀਂ ਕੀਤੀ ਤੇ ਟੈਨਸ਼ਨ ਤੇ ਆਉਣੀ ਆ।
ਤੇਰੇ ਨਾਲ ਬਾਹਰ ਕਰ ਲੈਂਦੀ, ਮੇਰੇ ਤੱਕ ਤੇ ਉਹ ਪਹੁੰਚਦੀ ਨਹੀਂ, ਸਾਡੇ ਨਾਲ ਕਿਉਂ ਨਹੀਂ ਗੱਲ ਕਰਦੀ ਉਹ?
ਟੈਨਸ਼ਨ ਤੇ ਹੁੰਦੀ ਆ। ਕਿਹਾ ਵਾ ਕੋਈ ਨਹੀਂ, ਤਾਂ ਮੈਂ ਕਿਹਾ ਮੰਮੀ ਹੁਣੀ ਏਦਾਂ ਠੀਕ ਨਹੀਂ, ਉਹ ਟੈਨਸ਼ਨ ਲੈਂਦੇ ਆ ਤੇ ਗੱਲ ਕਰ। ਮੈਨੂੰ ਤੇ ਹੁਣ ਇਹੋ ਕਹੀ ਜਾਂਦੀ ਵੀ ਮੈਂ ਬਿਜੀ ਆ, ਬਿਜੀ ਆ।
ਆ ਲੈਂਦੇ ਫਿਰ ਸ਼ਾਮਾਂ ਨੂੰ ਇਹਦਾ ਫੋਨ, ਉਹਨੇ ਕਹਿਣਾ ਆਪਣੇ ਪਾਪਾ ਨੂੰ ਵੀ ਕਰੋ ਫੋਨ ਤੇ ਘਰੇ ਵੀ ਫੋਨ, ਸਾਰਿਆਂ ਕੋਲ ਫੋਨ ਆ, ਕੀ ਗੱਲ ਉਹਦੇ ਕੋਲ ਟਾਈਮ ਕੱਢ ਕੇ ਸਾਰਿਆਂ ਦੇ ਫੋਨ ਤੇ ਗੱਲ ਨਹੀਂ ਕੀਤੀ ਜਾਂਦੀ?
ਹਾਂਜੀ।
ਨਾ ਕਰੂਗੀ ਹੁਣ ਤੇ ਫਿਰ ਇਹਦੀ ਦਾਦੀ ਨੂੰ ਪੁੱਛੀਏ ਆਪਾਂ ਵੀ ਇਹ ਕੀ ਗੱਲ ਹੈ, ਇੰਨੇ ਇੰਨੇ ਦਿਨ ਫੋਨ ਹੀ ਨਹੀਂ ਕਰਦੀ।
ਤੁਸੀਂ ਇਹਨੂੰ ਲਾ ਕੇ ਪੁੱਛੋ ਕਿ ਤੁਹਾਨੂੰ, ਅਸੀਂ ਪੁੱਛਾਂਗੇ ਕਿ ਤੁਹਾਨੂੰ ਫੋਨ ਆਉਂਦਾ ਉਹਦਾ, ਭਲਾ ਉਹਦੀ ਦਾਦੀ ਕੀ ਆਂਦੀ ਆਪਾਂ ਨੂੰ।
ਤੁਹਾਨੂੰ ਫੋਨ ਆਉਂਦਾ?
ਦਾਦੀ ਦਾ ਤਾਂ ਮੈਂ ਲਾਉਂਦੀ ਹਟੀ ਤੁਹਾਡੇ ਮਗਰੋਂ ਫੋਨ, ਉਹਦਾ ਵੀ ਨਹੀਂ ਲੱਗਦਾ।
ਉਹਦਾ ਵੀ ਨਹੀਂ ਲੱਗਦਾ।
ਦਾਦੀ ਪੋਤਰੀ ਦਾ ਹੀ ਨਹੀਂ ਲੱਗਣ ਡਿਆ।
ਕਵਰ ਖੇਤਰ ਤੋਂ ਬਾਹਰ ਆਈ ਜਾਂਦਾ ਫੋਨ। ਉਹਦੀ ਮਾਸੀ ਨੂੰ ਲਾਉਣੀ ਅੱਜ ਮੈਂ ਫੋਨ, ਉਹਨੂੰ ਪੁੱਛਦੀ ਭਲਾ।
ਹਾਂਜੀ, ਉਹਨੂੰ ਪੁੱਛੋ ਕਿ ਤੁਹਾਨੂੰ ਆਉਂਦਾ ਫੋਨ।
ਹੂੰ।
ਚਲੋ ਵੇਖੋ ਰਾਤ ਨੂੰ ਲਾਉਂਦੀ ਆ ਕਿ ਨਹੀਂ, ਕੀ ਕਰਦੀ ਆ।
ਕਹਿੰਦੀ ਤੇ ਹੈ ਹੀ ਲਾਉਂਗੀ ਰਾਤ ਨੂੰ।
ਉਹਦਾ ਖੁਸ਼ ਸੀ ਪ੍ਰੀਤੀ?
ਹਾਂਜੀ, ਹੈਗੀ ਤੇ ਖੁਸ਼ੀ।
ਗੱਲ ਤੇ ਵਧੀਆ ਕੀਤੀ ਸੀ ਉਦੋਂ।
ਹਾਂ। ਸੁਖਜੀਤ, ਆਪਾਂ ਝੂਠ ਤੇ ਮਾਰਤਾ ਦੀਦੀ ਨੂੰ ਕਿ ਉਹਦਾ ਫੋਨ ਆਊਗਾ ਰਾਤ ਨੂੰ, ਤੇ ਜੇ ਉਹਨੇ ਫੋਨ ਨਾ ਲਾਇਆ ਤੇ ਉਹਨੇ ਤੇ ਫੇਰ ਟੈਨਸ਼ਨ ਨਾਲ ਲੈ ਲੈਣੀ ਆ ਕਿ ਫੋਨ ਪ੍ਰੀਤੀ ਤੇ ਆਂਦੀ ਮੈਨੂੰ ਫੋਨ ਆਇਆ ਵਾ।
ਹਾਂਜੀ। ਹੁਣ ਕੀ ਕਰੀਏ ਆਪਾਂ ਵੀ ਬਹਾਨਾ ਮਾਰ ਦਾਂਗੇ ਕੋਈ ਵੀ, ਉਹ ਫੇਰ ਟਾਈਮ ਨਾ ਲੱਗਾ ਹੋਊਗਾ। ਚਲੋ ਜਿੰਨਾ ਟਾਈਮ ਲੰਘਦਾ ਲੰਘਾਈਏ, ਪਰ ਕਰੀਏ ਕੀ ਹੁਣ, ਫੋਨ ਹੀ ਨਹੀਂ ਚੁੱਕਦੀ।
ਕਿੰਨਾ ਕੁ ਟਾਈਮ ਲੰਘਾਈ ਜਾਵਾਂਗੇ? ਜਿੱਦਾਂ ਉਹ ਬਿਮਾਰ ਪੈ ਗਈ ਤੇ ਫਿਰ ਕੀ ਕਰਾਂਗੇ ਆਪਾਂ?
ਉਹ ਤੇ ਮੈਨੂੰ ਵੀ ਟੈਨਸ਼ਨ ਆ, ਤੁਹਾਨੂੰ ਸਾਰਿਆਂ ਦੇ ਸਾਹਮਣੇ ਹੀ ਹੈ ਕੀ ਬਣਦਿਆ। ਤੇ ਹੁਣ ਗੱਲ ਹੀ ਨਹੀਂ ਕਰਦੇ, ਫੋਨ ਹੀ ਲੱਗੇ ਤੇ ਫੇਰ ਹੀ ਗੱਲ ਹੋਵੇ, ਫੋਨ ਹੀ ਨਹੀਂ ਲੱਗਦਾ ਉਹਦਾ ਤੇ।
ਉਹ ਤੇ ਦੀਦੀ ਤੇ ਆਂਦੀ ਆ ਕਿ ਉਹਦੀ ਦਾਦੀ ਦਾ ਫੋਨ ਹੀ ਨਹੀਂ ਲੱਗਣ ਡਿਆ।
ਦਾਦੀ ਦਾ ਵੀ ਬੰਦ ਆ।
ਨਾ, ਉਹਦਾ ਵੀ ਕਵਰ ਖੇਤਰ ਤੋਂ ਹੀ ਬਾਹਰ ਆਈ ਜਾਂਦਾ ਵਾ।
ਮੈਨੂੰ ਤੇ ਡਰ ਜਿਹਾ ਲੱਗੀ ਜਾਂਦਾ।
ਮੈਨੂੰ ਤੇ ਆਪ ਟੈਨਸ਼ਨ ਪੈ ਗਈ ਕਿਤੇ ਧੋਖਾ ਹੀ ਨਾ ਦੇ ਦੇ ਸਾਨੂੰ।
ਹਾਂ, 2 ਮਹੀਨੇ ਹੋ ਗਏ ਨੇ ਗੱਲ।
ਇੰਨੇ ਪੈਸੇ ਵੀ ਸਾਡੇ ਲਵਾ ਤੇ
ਆਹੋ, ਤੇ ਫੇਰ ਹੁਣ ਬਦਨਾਮੀ ਵੱਖਰੀ।
ਬਦਨਾਮੀ ਵੱਖਰੀ, ਤੇ ਤੇਰੇ ਪਾਪਾ ਨੇ ਤੈਨੂੰ ਨਹੀਂ ਛੱਡਣਾ।
ਹੋਰ ਉਹਨੇ ਤੇ ਆਖਣਾ ਤੂੰ ਆਪੇ ਲੱਭਿਆ ਤੇ ਆਪੇ ਕਰਾਇਆ, ਹੁਣ ਦੱਸ।
ਆਪੇ ਲੱਭੇ ਤੇ ਆਪੇ ਆਂਦਾ ਸੀ ਮੈਂ ਬਾਹਰ ਜਾਣਾ।
ਆਪੇ ਉਦੋਂ ਤੇ ਤੂੰ ਕਹਿਣਾ ਬੜੀ ਚੰਗੀ ਆ, ਬੜੀ ਚੰਗੀ ਆ, ਤੇ
ਇੰਨੇ ਪੈਸੇ ਵੀ ਲਵਾ ਲਏ ਉੱਥੇ। ਵੇਖਣ 'ਚ ਤੇ ਬੜੀ ਚੰਗੀ ਸੀ, ਬੜਾ ਸੋਹਣਾ ਸੁਭਾਅ ਆ, ਕੀ ਪਤਾ ਉੱਥੇ ਜਾ ਕੇ ਇਹਨੂੰ ਕੀ ਹੋ ਗਿਆ।
ਇਹ ਤੇ ਹੁਣ ਮਾਲਕ ਜਾਣਦਾ ਜਾਂ ਉਹ ਜਾਣਦੀ ਆ ਉਹਦੇ ਦਿਲ 'ਚ ਕੀ ਆ।
ਕੋਈ ਨੀ, ਮੈਂ ਦੀਦੀ ਨੂੰ ਆਨੀ, ਇਹਦੀ ਮਾਸੀ ਨੂੰ ਫੋਨ ਲਾ ਕੇ ਪੁੱਛ ਕੇ ਭਲਾ ਤੁਹਾਨੂੰ ਫੋਨ ਆਉਂਦਾ ਉਹਦਾ।
ਹਾਂ, ਉਹਦੀ ਮਾਸੀ ਨੂੰ ਲਾ ਕੇ ਪੁੱਛੋ ਇੱਕ ਵਾਰ ਉਹਨੂੰ ਫੋਨ ਕੀਤਾ ਕਿ ਨਹੀਂ ਕੀਤਾ।
ਆਹੋ, ਉਹਨੇ ਤੇ ਫੇਰ ਟੈਨਸ਼ਨ ਲੈ ਲੈਣੀ ਹੈ। ਹੁਣ ਤੈਨੂੰ ਮੈਂ ਹੌਸਲਾ ਜਿਹਾ ਦਿੱਤਾ।
ਬਾਕੀ ਇਹ ਆ ਵੀ ਉਹਦੀ ਦਾਦੀ ਦਾ ਵੀ ਫੋਨ ਨਹੀਂ ਲੱਗਦਾ, ਇਹਦਾ ਵੀ ਨਹੀਂ ਲੱਗਦਾ, ਕੋਈ ਗੱਲ ਹੈਗੀ ਆ।
ਉਹਦਾ ਵੀ ਨੀ ਲੱਗਦਾ, ਕੋਈ ਗੱਲ ਹੈਗੀ ਆ ਇਹਨਾਂ ਦੀ।
ਇਹਦਾ ਮਨ 'ਚ ਚੋਰ ਆ। ਵੇਖੋ ਉਦਣ ਦਾਦੀ ਇੱਕ ਦਿਨ ਪਹਿਲਾਂ ਆ ਕੇ ਮਿਲ ਗਈ, ਚੜਾਉਣ ਗਈ ਨਹੀਂ ਹੈ।
ਮਿਲ ਗਈ, ਚੜਾਉਣ ਗਈ ਨਹੀਂ ਆ।
ਉਹਨੇ ਫੇਰ ਟੈਨਸ਼ਨ ਲੈ ਲੈਣੀ ਆ। ਉਹਨੂੰ ਹੌਸਲਾ ਜਿਹਾ ਦੇ ਦਿੱਤਾ ਕਿ ਉਹਦਾ ਫੋਨ ਆਇਆ ਹੈ।
ਚਲੋ ਉਹਨਾਂ ਚਿਰ ਤੇ ਸ਼ਾਮਾਂ ਨੂੰ ਫਿਰ ਵੇਖਾਂਗੇ।
ਫਿਰ ਤੇਰੇ ਪਾਪਾ ਨੂੰ ਵੀ ਦੱਸੀਏ ਫੋਨ ਲਾ ਕੇ ਕਿ ਤੇਰਾ ਹੁਣ ਉਹਦਾ ਫੋਨ ਫਾਨ ਨਹੀਂ ਆਉਂਦਿਆ।
ਆਹ ਗੱਲ ਆ ਉਹ ਵੀ ਮੰਮੀ ਨਹੀਂ ਠੀਕ, ਉਹ ਟੈਨਸ਼ਨ ਲਈ ਜਾਂਦੀ ਆ ਤੇ ਫੋਨ ਉਹਦਾ ਲੱਗਦਾ ਨਹੀਂ, ਕੋਈ ਗੱਲ ਆਪਾਂ ਕਰੀਏ ਤੇ।
ਮੰਮੀ ਆਹੋ, ਮੈਂ ਦੀਦੀ ਨੂੰ ਆਂਦੀ ਆ ਕਿ ਇਹਦੀ ਮਾਸੀ ਨਾਲ ਗੱਲ ਕਰ ਇੱਕ ਵਾਰੀ ਫੋਨ ਲਾ ਕੇ, ਭਲਾ ਫੋਨ ਉਹਨਾਂ ਦਾ ਵੀ ਲੱਗਦਾ ਕਿ ਨਹੀਂ।
ਚਲੋ ਕਹੋ ਉਹਨੂੰ। ਨਹੀਂ ਲੱਗਦਾ, ਭਲਾ ਕੀ ਕਹਿੰਦੇ ਆ ਉਹ, ਉਹਨਾਂ ਨਾਲ ਗੱਲ ਹੋਈ ਕਿ ਨਹੀਂ?
ਆਹੋ ਹਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਹਾਂਜੀ, ਵਧੀਆ, ਠੀਕ ਆ ਸਾਰੇ, ਤੁਸੀਂ ਦੱਸੋ ਕੀ ਕਰਨ ਦੇ? ਨਹੀਂ, ਉਹਦਾ ਫੋਨ ਹੀ ਨਹੀਂ ਆਇਆ, 2 ਮਹੀਨੇ ਹੋ ਗਏ, ਉਹਨੇ ਫੋਨ ਫਾਨ ਨਹੀਂ ਕੋਈ ਵੀ ਲਾਇਆ ਬਾਅਦ ਚ ਜਾ ਕੇ ਤੇ। ਹਾਂਜੀ ਹਾਂਜੀ, ਉਹ ਦੀਦੀ ਵੀ ਬਿਮਾਰ ਹੋਈ ਆ, ਅੱਜ ਤਿਆਰ ਹੁੰਦੇ ਆ, ਉਹਦੀ ਮਾਂ ਦਾਦੀ ਘਰੇ ਚੱਲੇ ਆ ਕਿ ਵੇਖਣ ਕਿ ਉਹਨਾਂ ਨੂੰ ਪੁੱਛ ਕੇ ਆਉਂਦੇ ਆ ਕਿ ਮਨਦੀਪ ਦਾ ਕੋਈ ਫੋਨ ਫਾਨ ਆਇਆ ਤੁਹਾਨੂੰ। ਹਾਂਜੀ, ਉਹ ਸੁੱਖ ਵੀ ਨਹੀਂ ਬਾਹਰ ਨਿਕਲਦਾ, ਉਹ ਵੀ ਟੈਨਸ਼ਨ ਲਈ ਜਾਂਦਾ, ਦੀਦੀ ਵੀ ਟੈਨਸ਼ਨ ਲਈ ਜਾਂਦੇ, ਸਾਰੇ ਜਾਣੇ ਟੈਨਸ਼ਨ ਲੈਣ ਦੇ ਇੱਥੇ। ਜੋ ਗਈ ਆ ਕਿ ਇੱਕ ਦੋ ਵਾਰੀ ਗੱਲ ਕੀਤੀ, ਬਾਅਦ ਚ ਤੇ ਉਹਨੇ ਗੱਲ ਹੀ ਨਹੀਂ ਕੀਤੀ ਜਾ ਕੇ। ਹਾਂਜੀ, ਪਤਾ ਨਹੀਂ, ਆਂਦੀ ਸੀ ਮੈਂ ਜਾ ਕੇ ਫੋਨ ਕਰਿਆ ਕਰੂੰਗੀ, ਤੁਹਾਡੇ ਨਾਲ ਗੱਲਬਾਤ ਕਰੂੰਗੀ। ਚਲੋ ਸਾਡੇ ਨਾਲ ਤਾਂ ਕੀ ਕਰਨੀ, ਸੁੱਖ ਨਾਲ ਵੀ ਨਹੀਂ ਕਰਦੀ ਜਾ ਕੇ ਕੀਤੀ ਉਹਨੇ ਗੱਲ। ਉਦਣ ਸਗੋਂ ਅਸੀਂ ਦੀਦੀ ਨੂੰ ਕਿਹਾ, ਹੌਸਲਾ ਜਿਹਾ ਦਿੱਤਾ ਕਿ ਉਹਦਾ ਫੋਨ ਆਇਆ ਸੀ ਤੇ ਹੁੰਦੀ ਮੈਂ ਰਾਤ ਨੂੰ ਫੋਨ ਲਾ ਕੇ ਗੱਲ ਕਰੂੰਗੀ ਤੁਹਾਡੇ ਸਾਰਿਆਂ ਦੇ ਨਾਲ। ਹਾਂਜੀ ਹਾਂਜੀ, ਵੇਖੋ ਅੱਜ ਚੱਲੇ ਆ ਉਹਦੀ ਦਾਦੀ ਕੋਲ, ਕੀ ਆਂਦੀ ਉਹਦੀ ਦਾਦੀ। ਹਾਂਜੀ ਹਾਂਜੀ, ਜਦੋਂ ਆਉਣਗੇ ਕੋਈ ਨਹੀਂ, ਮੈਂ ਦੱਸੂੰਗੀ ਫੋਨ ਲਾ ਕੇ ਤੁਹਾਨੂੰ ਕੀ ਆਂਦੀ ਹੈ, ਕੀ ਆਖਿਆ ਉਹਨਾਂ ਨੇ। ਠੀਕ ਆ, ਚਲੋ ਠੀਕ ਹੈ ਫਿਰ।
ਚਾਚੀ ਉਹਦੇ ਘਰੇ ਕੋਈ ਨਹੀਂ।
ਮਿਲੀ ਨਹੀਂ ਦਾਦੀ ਉਹਦੀ?
ਨਾ।
ਉਹਦੇ ਉੱਤੇ ਗੁਆਂਢੀ ਆਂਦੇ ਬੜੇ ਦਿਨ ਹੋ ਗਏ ਬੰਦ ਆ ਇਹਨਾਂ ਦਾ ਘਰ।
ਫਿਰ ਉਹ ਕਿੱਥੇ ਚਲ ਗਈ ਹੋਈ?
ਸਾਡੇ ਨਾਲ ਧੋਖਾ ਕਰ ਗਈ। ਨਹੀਂ ਤੇਰੇ ਉਹ ਉੱਥੇ ਲਾਤੀ ਸੀ ਸਕੂਟਰੀ, ਤੇਰੇ ਪਾਪਾ ਆ ਗਏ ਸੀ ਉੱਧਰੋਂ ਇਹਦੇ ਗੱਡੀ ਤੇ।
ਅੱਛਾ।
ਉਹ ਵੀ ਫਿਰ ਨਾਲ ਹੀ ਗਿਆ। ਉੱਥੋਂ ਚੱਲ ਗਏ, ਉਹਦੇ ਕੋਲ ਟਾਈਮ ਨਹੀਂ ਹੁੰਦਾ, ਉੱਥੇ ਜਾਣਾ ਕਿਤੇ।
ਇਹਨੇ ਦਾਦੀ ਪੋਤਰੀ ਦੀ ਸਲਾਹ ਹੀ ਮੈਨੂੰ ਲੱਗਦਾ, ਉਦਣ ਉਹ ਆਈ ਤੇ ਉਹ ਅੰਦਰ ਗੱਲਾਂ ਕਰਦੀ ਅੱਛਾ।
ਸਲਾਹ ਸੀ ਦੋਵੇਂ ਮਾਸੀ ਵੱਲੋਂ ਵੀ ਹੋ ਕੇ ਆਏ ਆ। ਮਾਸੀ ਨਾਲ ਵੀ ਗੱਲ ਕਰਕੇ ਆਏ। ਉਹ ਆਂਹਦੀ ਵੀ ਮੈਂ ਤੇ ਇੰਨਾ ਕੀ ਰੱਖਿਆ ਸ਼ੁਰੂ ਤੋਂ ਇਹਨਾਂ ਨਾਲ।
ਹਾਂਜੀ।
ਨਾ ਇਹਨੇ ਦਾਦੀ ਨੇ ਜੋ ਸਾਡੀ ਭੈਣ ਏਦਾਂ ਹੋ ਗਈ, ਨਾ ਤੇ ਕੁੜੀ ਨੂੰ ਸਾਡੇ ਨਾਲ ਜ਼ਿਆਦਾ ਆਉਣ ਜਾਣ ਹੀ ਦਿੱਤਾ। ਤੇ ਮਾੜਾ ਮੋਟਾ ਜਿਹਾ ਜਿੱਦਾਂ ਤਾਂ ਹੀ ਉਦਣ ਅਸੀਂ ਇੱਥੇ ਹੀ ਆਂਦੀ, ਜਦੋਂ ਇਹ ਤੁਹਾਡੇ ਘਰ ਉਹਨਾਂ ਆਉਣਾ ਸੀ, ਮੈਂ ਤਾਂ ਹੀ ਜਵਾਬ ਦਿੱਤਾ ਸੀ।
ਅੱਛਾ। ਹਾਂਜੀ। ਅੱਛਾ।
ਤੇ ਪਰ ਇਹ ਆ ਕਿ ਮੈਂ ਧੀ ਧਿਆਣੀ ਕਰਕੇ ਜ਼ਿਆਦਾ ਕੁਛ ਜਾਣਦੀ ਨਹੀਂ, ਪਰ ਮੈਨੂੰ ਇਹ ਨਹੀਂ ਪਤਾ ਵੀ ਇੰਨਾ ਇਹ ਤੁਹਾਡੇ ਨਾਲ ਧੋਖਾ ਕਰਨਗੇ।
ਉਹਨਾਂ 'ਚ ਨਹੀਂ ਕੋਈ ਬਲ ਹੈਗਾ।
ਉਹਨਾਂ 'ਚ ਨੀਗਾ, ਇਹਦੇ ਦਾਦੀ ਜੀ ਹੈਗਾ ਸੀ,
ਉਹਨਾਂ ਚ ਨਹੀਂ, ਉਹ ਤੇ ਆਂਦੀ ਤੁਸੀਂ ਜੋ ਕਰ
ਦਾਦੀ ਪੋਤਰੀ
ਵੇਖਣ 'ਚ ਹੀ
ਦਾਦੀ ਪੁੱਤਰੀ ਚ
ਜੀ ਇਹ ਦੋਵੇਂ ਹੀ ਨਾ, ਦਾਦੀ ਵੀ।
ਬੜੀ ਚੁਸਤ ਜਿਹੀ ਸੀ ਦਾਦੀ ਲੱਗਦੀ।
ਉਹ ਤੇ ਆਂਦੀ ਅਸੀਂ ਤੁਹਾਡੇ ਨਾਲ ਆ, ਜੋ ਵੀ ਕਰਨਾ ਤੁਸੀਂ ਕਰੋ ਕਾਰਵਾਈ।
ਉਹ ਤੇ ਫਿਰ ਸਾਨੂੰ ਕਰਨੀ ਪੈਣੀ ਆ।
ਕੀ ਕਰਾਂਗੇ ਆਪਾਂ ਇਹਨਾਂ ਨੂੰ? ਜਿਹੜਾ ਆਪਾਂ ਨੇ ਕਰਨਾ ਸੀ ਉਹਦੇ ਕਰਕੇ ਗਾਂਹ ਗਈ ਉਹ।
ਇੰਨੇ ਧੋਖੇ ਧੜੀਆਂ।
ਨਾ ਹੀ ਦਾਦੀ ਇੱਥੇ ਆ ਤੇ ਚੱਲ ਜਿਹੜਾ ਉਹਨੂੰ ਫਿਰ ਕਿਤੇ ਪੁੱਛ ਲਈਏ, ਕੋਈ ਰਿਸ਼ਤੇਦਾਰ ਬਹੁਤੇ ਜ਼ਿਆਦੇ ਨਹੀਂ ਜਿਨ੍ਹਾਂ ਨੂੰ ਵਿੱਚ ਪਾ ਲਈਏ।
ਹਾਂ।
ਕੋਈ ਅੱਗਾ ਪਿੱਛਾ ਹੋਵੇ ਤੇ ਵਿੱਚ ਪਾਈਏ ਉਹਨੂੰ, ਕੋਈ ਅੱਗਾ ਪਿੱਛਾ ਹੀ ਨਹੀਂ ਬਹੁਤਾ ਹੈਗਾ ਤੇ।
ਨਾਲੇ ਰਿਸ਼ਤੇਦਾਰਾਂ ਨੇ ਕਹਿਣਾ ਸਾਨੂੰ ਪੁੱਛ ਕੇ ਕੀਤਾ ਸੀ ਤੁਸੀਂ ਵਿੱਚ, ਤੁਹਾਨੂੰ ਕਿਸੇ ਨੂੰ ਪੁੱਛਿਆ ਨਹੀਂ ਕਿਛਿਆ ਨਹੀਂ।
ਹਾਂ,
ਹੁਣ ਜਿਹੜੀ ਘਰ 'ਚ ਕਲੇ ਪਿਆ ਕਰਨੀ ਉਹ ਵੱਖਰੀ।
ਉਹ ਵੱਖਰੀ।
ਦਾ ਜੋ ਛਲੀ ਪੂਣੀ ਲਾ ਕੇ ਬਹਿ ਗਏ ਆ ਤੇ
ਭਾਜੀ ਨੇ ਤੇ ਛੱਡਣਾ ਨਹੀਂ।
ਉਹ ਤੇ ਹੁਣ ਵੀ ਸਾਰਾ ਰਾਹ ਰੌਲਾ ਪਾਉਂਦਾ ਰਿਹਾ।
ਉਹ ਤੇ ਮੇਰੇ ਨਾਲ ਵੀ ਬੋਲਦਾ ਰਿਹਾ ਤੇ ਮੰਮੀ ਨਾਲ ਵੀ।
ਮੈਂ ਕਿਹਾ ਇਹ 'ਚ ਸਾਡਾ ਕੀ ਕਸੂਰ ਆ, ਅਸੀਂ ਤੇ ਤੂੰ ਵੀ ਨਾਲ ਹੀ ਹਾਂ ਸਾਡੇ, ਜੋ ਕੁਛ ਕਰਦੇ ਰਹੇ ਸੀ।
ਹਾਂਜੀ।
ਮੈਨੂੰ ਕਹੀ ਜਾਂਦੀ ਤੂੰ ਵੇਖੀ, ਤੂੰ
ਕਿੱਡੀ ਮਿੱਠੀ ਪਿਆਰੀ
ਇੰਨੀ
ਵੇਖੀ।
ਰਹੀ 2 ਮਹੀਨੇ, ਇੰਨੀ ਮਿੱਠੀ ਰਹੀ ਕਿ ਜਿਵੇਂ
ਮਿੱਠੀ,
ਆਹੋ, ਉਦੋਂ ਤੇ ਪਤਾ ਹੀ ਨਹੀਂ ਲੱਗਦਾ ਵੀ ਉਹਦੇ ਮਨ 'ਚ ਕੋਈ ਗੱਲ ਹੈਗੀ ਆ ਤੇ
ਕੁਛ ਇਹੋ ਜਿਹਾ ਕਰਨਾ ਹੀ ਨਹੀਂ ਇਹਨੇ ਜਾ ਕੇ।
ਇੱਕ ਵਾਰੀ ਉਹਨੂੰ ਨਾ ਨਹੀਂ ਕੀਤੀ ਵੀ ਨਹੀਂ ਆਹ ਚੀਜ਼ ਮਹਿੰਗੀ ਆ, ਆਹ ਨਹੀਂ ਲੈਣੀ, ਤੂੰ ਆਹ ਨਹੀਂ ਲੈਣੀ,
ਸਸਤਾ।
ਆਪਣੀ
ਜਿਹੜੀ ਚੀਜ਼ ਨੂੰ
ਜੋ ਇਹਦੇ
ਮਰਜ਼ੀ ਨਾਲ ਸਾਦਾ ਸਮਾਨ ਲੈ ਕੇ।
ਹੱਥ ਪਾਉਂਦੀ ਉਹੀ ਲੈ ਕੇ ਦਿੱਤਾ ਉਹਨੂੰ।
ਉਜਾੜ ਕੇ ਸੁੱਟ ਗਈ ਸਾਨੂੰ।
ਪੈਸੇ ਤੇ ਜਿਹੜੇ ਲੱਗੇ ਲੱਗੇ ਆਪਣੇ, ਜਿਹੜੀ ਬੇਇੱਜ਼ਤੀ ਆ ਉਹ ਜ਼ਿਆਦੀ ਆ।
ਉਹ ਵੱਖਰੀ ਹੈ।
ਮੇਰਾ ਤੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ।
ਬਾਹਰ ਨਿਕਲਣ ਨੂੰ ਕੀ ਜੀ ਕਰਨਾ।
ਨਹੀਂ, ਮੈਨੂੰ ਪੁੱਛਦੇ ਸਾਰੇ ਮੁੰਡੇ।
ਉਹ ਆਉਣ ਡਈ ਸੀ ਐਨੂੰ ਵੀਰੋ ਮਗਰੋਂ ਤੇਰੇ ਵੱਲ ਤਾਂ ਨਹੀਂ ਆਈ ਤੇਰੇ ਕੋਲ?
ਨਹੀਂ, ਇੱਧਰ ਨਹੀਂ ਆਈ।
ਅਸੀਂ ਜਦੋਂ ਗਏ ਆ ਤਾਂ ਉਦੋਂ ਐਨੂੰ ਆਉਣ ਡਈ ਤੇ ਮੈਂ ਮਨ 'ਚ ਸੋਚਦੀ ਜਾਂਦੀ ਹਾਂ, ਮੈਂ ਕਿਹਾ ਇਹਨੇ ਹੁਣ ਜਾ ਕੇ ਪ੍ਰੀਤੀ ਕੋਲ ਬਹਿ ਜਾਣਾ ਤੇ ਪੁੱਛੂਗੀ ਉਹਨੂੰ।
ਅੱਛਾ।
ਸਵਾਦ ਲੈਂਦੇ ਲੋਕ ਹੁਣ।
ਸਵਾਦ ਲੈਣੇ ਲੋਕਾਂ ਨੇ ਹੁਣ ਬੜਿਆਂ ਨੇ।
ਪਤਾ ਤੇ ਆਪਣੇ ਨਾਲ ਤੇ ਹੋਈ, ਆਪਾਂ ਨੂੰ ਤੇ ਪਤਾ
ਲੋਕਾਂ ਦੀਆਂ ਗੱਲਾਂ ਸੁਣਦੇ ਆ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਹੀ ਇਹ ਸਭ ਕੁਝ ਸਾਡੇ ਨਾਲ ਹੀ ਹੋ ਜਾਣਾ।
ਆਪਣੇ ਘਰ 'ਚ ਹੀ ਹੋਏ ਨਾ।
ਆਪ ਤੇ ਵਿਸ਼ਵਾਸ ਕਰ ਲਿਆ ਇਹੋ ਹੀ ਵੀ ਨਹੀਂ ਦਾਦੀ ਪੋਤੀ ਆ, ਗਰੀਬੀ ਕੱਟੀ ਉਹਨਾਂ ਵਕਤ ਦੁੱਖ ਸੁੱਖ ਵੇਖੇ ਆ, ਇਦਾਂ ਦੀਆਂ ਨਹੀਂ ਹੋ ਸਕਦੀਆਂ।
ਹਾਂ,
ਅਸੀਂ ਆ
ਉਹ ਉਦਣ ਹੀ ਦੀਦੀ ਅੰਦਰ ਕਰਦੀਆਂ ਹੀ ਸਲਾਹਾਂ,
ਕੀ ਪਤਾ ਕੀ ਸਿਖਾ ਕੇ ਗਈ ਉਹ ਦਾਦੀ,
ਕੀ ਪਤਾ ਕੀ ਸਿਖਾ ਗਈ ਉਹਨੂੰ।
ਕਿ ਪਹਿਲਾਂ ਹੀ ਚੋਰ ਹੀ ਇਹਨਾਂ ਦੇ ਮਨ 'ਚ।
ਪਹਿਲਾਂ ਪਹਿਲੀ ਤਾਂ ਗੱਲ ਉਹਨੂੰ ਆਪਾਂ ਕਿਹਾ ਹੀ ਨਹੀਂ ਸੀ। ਇਹਨੂੰ ਤੇ ਇੱਥੇ ਆਪਣੇ ਹੁੰਦਿਆਂ ਫੋਨ ਨਹੀਂ ਕਰਦੀ, ਆਂਦੀ ਦੀਦੀ ਅਸੀਂ ਇਹ ਦਾਦੀ ਅਸੀਂ ਆਵਾਂਗੇ ਮਿਲਣ, ਅਸੀਂ ਸ਼ੋਪਿੰਗ ਕਰਨ ਡਏ ਆ, ਆਪਣੀ ਤਿਆਰੀ ਕਰ ਲਈਏ ਤੇ ਫਿਰ ਮਿਲਣ ਆਵਾਂਗੇ ਸਾਰੇ ਜਣੇ।
ਹਾਂ, ਅਸੀਂ ਆਵਾਂਗੇ ਇੱਕ ਦੋ ਦਿਨਾਂ 'ਚ ਹਾਂਜੀ। ਤੇ ਦਾਦੀ ਨੇ ਤੇ ਦੱਸਿਆ ਦੁੱਸਿਆ ਨਹੀਂ, ਅਗਲੇ ਦਿਨ ਹੀ ਆ ਗਈ ਮਿਲਣ ਉਹਨੂੰ।
ਤੇ ਦਾਦੀ ਅਗਲੇ ਦਿਨ ਹੀ ਟੌਕੀ ਆਈ, ਉਹਨੇ ਤੇ ਸਾਨੂੰ ਮੌਕਾ ਹੀ ਨਹੀਂ ਦਿੱਤਾ।
ਉਦਣ ਹੀ ਕੋਈ ਇਹਨਾਂ ਦੀ ਕੋਈ ਰਾਇ ਸੀ ਪਹਿਲਾਂ ਹੀ ਕਿ ਪਤਾ ਨਹੀਂ ਇਹਨਾਂ ਬਾਅਦ ਚ ਬਣਾਈ
ਹਾਂ,
ਕੋਈ ਪੱਟੀ ਪੜਾ ਗਈ ਉਹਨੂੰ
ਕਿ ਪਹਿਲਾਂ ਹੀ ਇਹਨਾਂ ਦੇ ਮਨ 'ਚ ਚੋਰ ਸੀ। ਪੱਟੀ ਤੇ ਪੜਾਉਣ ਆਈ ਸੀ ਉਦਣ, ਪੱਟੀ ਪੜਾਉਣ ਆਈ ਸੀ ਉਹ। ਦੇਖਿਆ ਅੰਦਰ ਕਿੰਨਾ ਚਿਰ ਬੈਠੀਆਂ ਰਹੀਆਂ ਦੋਵੇਂ ਜਾਣੀਆਂ।
ਤੇ ਇਹੋ ਸਲਾਹਾਂ ਕਰਦੀਆਂ ਯਾਰ, ਉਹਨਾਂ ਨੇ ਕੀ ਕਰਨਾ ਹੈ
ਤੇ ਆਪ ਆਖਿਆ ਚੱਲ ਜਾਣਾ ਇਹਨੇ ਤੇ ਕੋਈ ਗੱਲਾਂ ਕਰਦੀ ਹੋਊ ਦਾਦੀ ਨਾਲ।
ਪਿਓ ਇਹਦੇ ਰੋਜ਼ ਮੈਨੂੰ ਨਹੀਂ ਛੱਡਿਆ ਕਰਨਾ,
ਫਿਰ ਹੁਣ ਇਹਦੇ ਵਿੱਚ ਤੁਹਾਡਾ ਕੀ ਕਸੂਰ ਆ?
ਜਿਹੜੀ ਲੋਕਾਂ ਨੇ ਸ਼ਰਮ ਮਾਰਨੀ ਉਹ ਵੱਖਰੀ।
ਕਸੂਰ ਤੇ ਨਹੀਂ, ਪਰ ਉਹ ਤੇ ਹੁਣ
ਪਰ ਉਹਨੇ ਕਹਿਣਾ ਨਾ ਇੰਨਾ ਖਰਚਾ ਵੀ ਕਰ ਲਿਆ।
ਇਹਨੂੰ ਵੀ ਕਿਹਾ ਸੀ।
ਉਹ ਮੈਨੂੰ ਕਹੀ ਜਾਂਦਾ, ਕਹਿੰਦਾ ਤੂੰ ਵੇਖਿਆ, ਉਹ ਇਹਨੂੰ ਆਂਦਾ ਤੂੰ ਭੂਏ ਚੜਾਇਆ,
ਹੂੰ।
ਕਹਿੰਦਾ ਤੂੰ ਆਪੇ ਲੱਭੀ। ਹੈਲੋ, ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਹੈ? ਕੁਝ ਨਹੀਂ, ਘਰੇ ਹੀ ਮੈਂ ਕਰਨਾ। ਹਾਂ ਹਾਂ ਹਾਂ, ਆਉਂਦਾ ਫੋਨ। ਬਸ ਤਿਆਰੀ ਹੈ ਆਪਣੀ ਵੀ ਹੁਣ ਕੇ। ਹਾਂ, ਲੱਗੀ ਫਾਈਲ ਮੇਰੀ ਵੀ। ਆ ਜੇ 2 ਮਹੀਨਿਆਂ ਨੂੰ ਆ ਜੇ, ਢਾਈਆਂ ਨੂੰ ਆ ਜੇ, ਬਸ ਤਿਆਰੀ। ਉਹ ਨਹੀਂ ਨਹੀਂ, ਤੈਨੂੰ ਕੌਣ ਕਹਿੰਦਾ ਵਾ? ਐਵੇਂ ਫਾਈਲ ਲੱਗ ਗਈ ਮੇਰੀ। ਲੋਕ ਐਵੇਂ ਗੱਲਾਂ ਬਣਾਉਂਦੇ ਆ। ਤੈਨੂੰ ਤਾਂ ਪਤਾ ਹੀ, ਤੈਨੂੰ ਥੋੜ੍ਹਾ ਮੈਂ ਝੂਠ ਬੋਲਣਾ। ਹੂੰ, ਹਾਂ ਹਾਂ, ਚਲੋ ਕੋਈ ਨਹੀਂ ਕੋਈ ਨਹੀਂ, ਪਾਰਟੀ ਦੇ ਕੇ ਜਾਵਾਂਗੇ। ਠੀਕ ਹੈ, ਓਕੇ। ਲੋਕ ਵੀ ਨਾ ਸਵਾਦ ਲੈਂਦੇ, ਲੈਣ ਵੀ ਕਿਉਂ ਨਾ, ਝੂਠ ਕਿੰਨਾ ਕੁ ਬੋਲਣਾ ਲੋਕਾਂ ਨੂੰ, ਕਿਹਨੂੰ ਪਾਗਲ ਬਣਾਉਂਦੇ ਨੇ। ਘਰ ਦੇ ਉਹ ਵੀ ਮੇਰੇ ਦੁਖੀ ਹੋ ਗਏ। ਜੋ ਛੱਗੀ ਪੂਣੀ ਵੇਚ ਕੇ ਇੰਨਾ ਕਰਜ਼ਾ ਚੁੱਕ ਕੇ ਸਾਰਾ ਲਾ ਤਾ।
ਮਾਂ ਮੇਰੀ ਤੇ ਉਹ ਕਮਲੀ ਹੋਈ ਫਿਰਦੀ। ਇੱਕ ਲੋਕਾਂ ਦੀਆਂ ਗੱਲਾਂ ਸੁਣਦੇ ਹੀ ਇੱਕ ਘਰ ਲਾਇਆ ਇੰਨਾ। ਪਿਓ ਮੇਰੇ ਨੇ ਕਿੱਥੇ ਕਿੱਥੇ ਧੱਕੇ ਖਾ ਖਾ ਕੇ ਕਿਸ ਤਰ੍ਹਾਂ ਪੈਸੇ ਬਣਾਏ ਸੀ ਤੇ ਸਾਰੇ ਲਾ ਤੇ। ਉਹ ਮਿੰਟ 'ਚ ਲਵਾ ਕੇ ਤੇ ਗਾਂਹ ਗਈ। ਪੈਸੇ ਤੇ ਗਏ ਹੀ ਗਏ, ਨਾਲ ਬੇਇੱਜ਼ਤੀ ਵੀ ਕਰਾ ਲਈ। ਕਿੱਥੇ ਨੱਕ ਲਾਵਾਂਗੇ? ਮੇਰਾ ਤੇ ਦਿਮਾਗ ਹੀ ਖਰਾਬ ਹੋ ਗਿਆ। ਕੀ ਕਰਾਂ ਤੇ ਕੀ ਨਾ ਕਰਾਂ। ਕੀ ਕਰਾਂ ਤੇ ਸੋਚ ਸੋਚ ਦਿਮਾਗ ਹੀ ਖਰਾਬ ਹੋਈ ਜਾਂਦਾ, ਨਾ ਨੀਂਦ ਹੀ ਆਉਂਦੀ ਹੈ। ਬਹੁਤ ਟੈਨਸ਼ਨ ਹੋ ਗਈ ਦਿਮਾਗ ਤੇ। ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਮੇਰਾ ਇਰਾਦਾ ਮਰ ਹੀ ਜਾਵਾਂ ਤੇ ਜ਼ਿੰਦਗੀ ਸਮਾਪਤ ਕਰ ਲਾਂ। ਮੰਮੀ ਹੋਰਾਂ ਲਈ ਨਾ ਚਿੱਠੀ ਲਿਖ ਕੇ ਰੱਖ ਜਾਂਦਾ ਇੱਕ, ਪੜ੍ਹ ਤੇ ਲੈਣਗੇ ਕਿ ਮੇਰੇ ਮਨ 'ਚ ਕੀ ਜਾਂਦੀ ਆ। ਚੰਗਾ ਮੰਮੀ ਜੀ, ਆਪਣਾ ਆਖਰੀ ਸਲਾਮ। ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਾ। ਮੇਰੇ ਕੋਲੋਂ ਤੁਹਾਨੂੰ ਦੁਖੀ ਨਹੀਂ ਵੇਖਿਆ ਜਾਂਦਾ ਅਤੇ ਲੋਕਾਂ ਦੀਆਂ ਗੱਲਾਂ ਵੀ ਨਹੀਂ ਸੁਣੀਆਂ ਜਾਂਦੀਆਂ। ਇਸ ਕਰਕੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਾ। ਹੋ ਸਕੇ ਤਾਂ ਮੈਨੂੰ ਮਾਫ ਕਰਿਓ। ਤੁਹਾਡਾ ਪਿਆਰਾ ਪੁੱਤਰ।
ਬਾਥਰੂਮ ਕਰਨਾ। ਦੀਦੀ, ਦੀਦੀ, ਸੁੱਖ ਵਾਲਾ ਵੇਖੋ ਦੀਦੀ, ਉਹਨੇ ਕੀ ਕਰ ਲਿਆ ਜੀ। ਦੀਦੀ, ਉੱਠੋ ਛੇਤੀ। ਕੀ ਹੋਇਆ? ਉਧਰ ਉਹਨੇ ਵੇਖੋ ਕੀ ਕਰ ਲਿਆ ਜੀ, ਉਹਨੇ ਫਾਹ ਲੈ ਲਿਆ ਜੋ।
ਹੈਂ? ਸੁੱਖ, ਸੁੱਖ, ਆ ਸੁੱਖ, ਸੁੱਖ ਕੀ ਹੋਇਆ? ਸੁੱਖ ਕੀ ਹੋਇਆ? ਸੁੱਖ, ਸੁੱਖ, ਏ ਸੁੱਖ, ਸੁੱਖ, ਕੀ ਹੋ ਗਿਆ? ਇਹ ਕੀ ਕਰ ਲਿਆ ਪੁੱਤ ਵੇ ਤੂੰ? ਇਹ ਕੀ ਕਰ ਲਈ? ਇਹ ਕੀ ਕਰ ਲਿਆ ਵੇ ਤੂੰ? ਇਹ ਕੀ ਕਰ ਲਈ? ਇਹ ਕੀ ਕਰ ਲਈ?